ਦੇਖੋ ਜੀ, ਇਹ ਸਾਡੇ ਮਾਝੇ ਦੇ ਵੀਰ ਯੋਧੇ ਆ, ਕਿਉਂਕਿ ਯੋਧੇ ਕਵਾਂਗੇ ਆਪਾਂ, ਜਿਹੜੇ ਐਡੀਆਂ ਐਡੀਆਂ ਡਰੰਮੀਆਂ ਚੁੱਕ ਕੇ ਕਹਿ ਦਿੰਦੇ ਆ ਵੀ ਬਾਈ ਇੰਨੇ ਪੈਸੇ ਲੈ ਗਏ, ਇੰਨੇ ਪੈਸੇ ਲੈ ਗਏ। ਭਾਊ ਜੀ, ਜਦੋਂ ਆਹ ਵੇਖੋ ਕਿੱਡਾ ਘੱਟ ਤੋਂ ਘੱਟ ਵੀ 5-5, 6-6, 5-5 ਫੁੱਟ ਦੇ ਲਾਗੇ ਬੰਨੇ ਝੋਨਾ ਚਲੇ ਗਿਆ ਵਾ ਜੀ। ਤੇ ਵੀਰ ਸਾਡੇ ਕਰਦੇ ਆ ਹੱਕ ਸੱਚ ਦੀ ਕਮਾਈ। ਬਾਈ ਜੀ, ਕਿੰਨਾ ਕੁ ਪੈ ਜਾਂਦਾ ਡਰੰਮੀ ਦੇ ਵਿੱਚ ਮਾ?
ਵੀਰ ਜੀ, 27 ਕਿਲੋ ਪਾਣੀ ਪੈ ਜਾਂਦਾ ਜੋ।
25-26 ਕਿਲੋ ਪੈਂਦਾ ਜੀ।
27 ਕਿਲੋ ਟੋਟਲ ਵਿੱਚ ਇੰਜਣ ਉਂਜਣ ਪਾ ਕੇ, ਸਾਰਾ ਪਾ ਕੇ ਤੇ ਕਿੰਨਾ ਵਜਨ ਬਣੂ ਪੰਪ ਦਾ?
ਇਹ 50 ਕੁ ਪੈ ਜਾਂਦਾ।
50 ਕਿਲੋ?
ਹਾਂਜੀ।
50 ਕਿਲੋ ਵਜਨ ਤੇ ਮੁਸ਼ਕਲ ਆਉਂਦੀ ਹੋਊਗੀ ਤੁਰਨ ਲੱਗਿਆ ਕਿ ਨਹੀਂ ਵਿੱਚ?
ਬੜੀ ਜ਼ਿਆਦੀ ਜੀ।
ਬਿਲਕੁਲ। ਤੇ ਮਜ਼ਦੂਰੀ ਮਜ਼ਦਾਰੀ ਜਦੋਂ ਜਾਂਦੇ ਦੇ ਦਿੰਦੇ ਬੰਦੇ?
ਨਹੀਂ ਜੀ, ਕਈ ਦੇ ਦਿੰਦੇ, ਕਈ ਨਹੀਂ ਦਿੰਦੇ ਜੀ।
ਕਈ ਖਰਾਬ ਕਰਦੇ ਨਾ। ਬਿਲਕੁਲ, ਉਹ ਵੇਖੋ ਵੀਰ ਜੀ, ਐਡਾ 50-50 ਕਿਲੋ ਵਜਨ ਲੈ ਕੇ ਜਿਹੜਾ ਤੁਰਨਾ ਵਾ, ਬੜੀ ਮੁਸ਼ਕਲ ਹੋ ਜਾਂਦੀ ਆ। ਤੇ ਇਹਨਾਂ ਵੀਰਾਂ ਦਾ, ਹਰ ਇੱਕ ਦਾ ਜਿਹੜਾ ਮਜ਼ਦੂਰ ਵੀਰ ਆ ਜੀ, ਇਹਦਾ ਇੰਨਾ ਪੈਸਾ ਨਹੀਂ ਰੱਖਣਾ ਚਾਹੀਦਾ ਤੇ ਰੁਪਈਏ ਰੁਪਈਏ ਦਾ ਹਿਸਾਬ ਦੇਣਾ ਚਾਹੀਦਾ। ਬੜੀ ਮੁਸ਼ਕਲ ਦੇ ਨਾਲ ਬਾਈ ਜੀ ਹੁਣ ਇੱਕ ਤੇਲਾ, ਇੱਕ ਭਮੱਕੜ ਤੇ ਇੱਕ ਬਾਈ ਜੀ ਹਲਦ ਰੋਗ ਦੀ ਆਪਾਂ ਪਾ ਦਿੱਤੀ ਆ ਤੇ ਇੱਕ ਟਿਲਟ ਪਾ ਤੀ ਆ ਨਾਲ ਜੀ ਰੰਗ ਬਣਾਉਣ ਨੂੰ। ਬਾਕੀ ਰੰਗ ਤਾਂ ਕਿਰਪਾ ਮਾਲਕ ਦੀ, ਵੈਸੇ ਐਤਕੀਂ ਝੋਨੇ ਕਿਰਪਾ ਏ। ਬਾਰਿਸ਼ਾਂ ਪੈਂਦੀਆਂ ਰਹੀਆਂ, ਪਹਿਲੋਂ ਤਾਂ ਸਮਾਂ ਨਹੀਂ ਮਿਲਿਆ ਆਪਾਂ ਨੂੰ ਸਪਰੇਅ ਕਰਨ ਦਾ। ਤੇ ਹੋਰ ਵੀਰ ਸਾਡੇ ਬਾਗ ਸਭਰਾਵਾਂ ਵਾਲੇ ਯੋਧੇ ਲੱਗਿਆ ਜੀ। ਪਹਿਲੋਂ ਤੁਸੀਂ ਆਪਣੀ ਵੇਖੀ ਹੋਣੀ ਵੀਡੀਓ ਕਾਲੇ ਝੰਡਿਆਂ ਵਾਲੀ, ਬਾਈਆਂ ਨੇ ਪੂਰਾ ਭਰਾਵਾਂ ਨੇ ਨਾਮ ਕਮਾਇਆ ਸੀ ਤੇ ਇਹ ਵੀ ਪੂਰੀ ਟੀਮ ਹੀ ਆ ਇਹਨਾਂ ਦੇ। ਬਾਈ ਜੀ ਝੰਡਾ ਅੱਜ ਘਰੇ ਰਹਿ ਗਿਆ ਬਾਈ, ਇਹਨਾਂ ਦਾ ਖੱਟੇ ਰੰਗ ਦਾ ਝੰਡਾ ਹੈ ਜੀ, ਇਹਨਾਂ ਭਰਾਵਾਂ ਨੇ ਰੱਖਿਆ ਕੇਸਰੀ ਝੰਡਾ ਜਿਹਨੂੰ ਆਪਾਂ ਕਹਿ ਦਿੰਦੇ ਨਾ, ਕੇਸਰੀ। ਹਾਂਜੀ।
ਹੋਣੇ ਆ।
ਹਾਂ ਬਾਗ।
ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਲੜਦੀ ਦਵਾਈ, ਫੇਰ ਘਰ ਦੀ ਵੀ ਲੜਦੀ ਆ ਵੀ ਕੀ ਕਰ ਤੁਸੀਂ ਜਾਂਦੇ ਜੇ, ਇਹੋ ਜਿਹਾ ਮਰ ਜਾਣਾ ਚੰਗਾ।
ਅੱਛਾ।
ਕੀ ਕਰੀਏ, ਕੰਮ ਹੈ ਨਹੀਂ ਕੋਈ।
ਬਿਲਕੁਲ ਜੀ, ਦਵਾਈ ਵੀ ਲੜਦੀ ਹੈ ਤੇ ਜਾਂ ਜਦੋਂ ਲੇਟ ਹੋ ਜੀਦਾ ਤੇ ਘਰੇ ਜਾਂਦੇ ਆ।
ਵੀ ਲੜਦੀ ਆ।
ਵੇਖੋ ਜੀ।
ਜਵਾਕ ਵੀ ਮੂੰਹ ਚੁੱਕ ਚੁੱਕ ਵੇਂਹਦੇ ਰਹਿੰਦੇ ਆ।
ਵਾਹ ਜੀ।
ਕੀ ਕਰ ਸਕਦੇ ਤੁਸੀਂ, ਇਹ ਗੱਲ ਦਾ ਤੁਸੀਂ ਜਵਾਬ ਦਿਓ ਜੀ।
ਬਿਲਕੁਲ ਜੀ, ਬਿਲਕੁਲ। ਨਹੀਂ ਬਈ, ਇਹਨਾਂ ਦੀ ਮਿਹਨਤ ਦਾ ਪੈਸਾ ਨਹੀਂ ਰੱਖਣਾ ਚਾਹੀਦਾ। ਪਹਿਲੋਂ ਦਵਾਈ ਵੀ ਲੜਦੀ ਆ।
ਬੱਲੇ ਵਾਲੇ ਤੋਂ।
ਯੋਧਿਆ, ਤੇਰਾ ਕਿਹੜਾ ਪਿੰਡ ਆ?
ਵੀਰ ਜੀ, ਮੇਰਾ ਪਿੰਡ ਸਭਰਾ ਹੈ ਜੀ।
ਵਾਹ ਜੀ, ਸਭਰਾਵਾਂ ਦੇ ਯੋਧੇ, ਸਾਰੇ ਸਭਰਾਵਾਂ ਦੇ ਆ ਨਾ?
ਹਾਂਜੀ, ਹਾਂਜੀ।
ਸਭਰਾਵਾਂ ਦੇ ਹੀ ਆ ਭਰਾ ਸਾਡੇ, ਕਿਉਂਕਿ ਆਪਣੀ ਕਰ ਰਿਹਾ ਸਪਰੇਅ, ਪਰ ਕਿਉਂਕਿ ਪਿੰਡ ਬਹੁਤ ਵੱਡਾ ਵਾ ਤੇ ਨਵੇਂ ਨਵੇਂ ਬੱਚੇ ਜਵਾਨ ਹੋਏ ਆ ਤੇ ਤੁਹਾਨੂੰ ਪਤਾ ਹੀ ਆ, ਵੇਖੋ ਕਰਾਂ 50-50 ਵੇਖੋ ਚੱਲਦੇ ਪੰਪ। ਤੇ ਬਾਕੀ ਹੁਣ ਆਪਾਂ ਬਾਗ ਚੱਲ ਕੱਢਿਆ ਕਰਾਂ ਤੇ ਤੇਰੇ ਕੋਲ ਸੁਣਨਾ ਆਪਾਂ ਕਵਿਤਾ।
ਆ ਫੜ ਲਈਏ ਕਰਾਂ।
ਕਵਿਤਾ ਵੀ ਬਾਈ ਬੜੀ ਵਧੀਆ। ਚੁੱਕ ਲਿਆ ਯਾਰ, ਤੇ ਵੇਖੋ ਕਿਵੇਂ ਕਰਾਂ। ਪੰਜ ਪੰਜ ਡਰੰਮੀਆਂ ਆਪਾਂ ਲਾ ਦੇਣ ਲੱਗੇ ਆਂ ਕਿੱਲੇ ਦੀਆਂ। ਆਹ ਵੇਖੋ ਕਿਵੇਂ ਚਕੀਂਦੇ ਪੰਪ।
ਆ ਵੀ ਝੋਨਾ ਆਪਣਾ ਹੀ ਹੈ ਜੀ ਤੇ ਆ ਵੀ ਝੋਨਾ ਆਪਣਾ ਹੀ ਹੈ। ਹਾਂਜੀ।
ਸਟਾਰਟ ਕਰ ਦਿਓ।
ਇਸ ਤਰ੍ਹਾਂ ਬਾਈ ਜੀ ਸਟਾਰਟ ਕਰਕੇ ਤੇ ਦੋ ਬੰਦੇ ਆਪਣੇ ਇਸ ਬੰਨੇ ਆ ਗਏ ਆ ਤੇ ਦੋ ਤਿੰਨ ਬੰਦੇ ਇਸ ਬੰਨੇ ਆ ਗਏ ਆ ਜੀ। ਤੇ ਬਾਕੀ ਵੇਖੋ ਕਿ ਵਧੀਆ ਕਿਵੇਂ ਪੂਰਾ ਗੈਪ। ਸਵਾਦ ਹੀ ਬਾਈ ਜੀ ਇਹਨਾਂ ਪੰਪਾਂ ਨਾਲ ਸਪਰੇਅ ਕਰਨ ਦਾ ਆਉਂਦਾ, ਕਿਉਂਕਿ ਜਿਹੜੀ ਸਪਰੇਅ ਐਨ ਪੱਤੇ ਗਿੱਲੇ ਹੋ ਜਾਂਦੇ ਆ ਫੇਰ ਹੀ, ਕਿਉਂਕਿ ਇੰਨੀ ਇੰਨੀ ਮਹਿੰਗੀਆਂ ਦਵਾਈਆਂ ਤੇ ਟੈਂਕੀ ਜੇ ਆਪਾਂ ਚਾਰ ਲਾਉਣੇ ਆ ਤੇ ਬੇਸ਼ੱਕ ਭਾਵੇਂ ਪੰਜ ਟੈਂਕੀਆਂ ਲਾ ਦਿਓ, ਸਪਰੇਅ ਤਸੱਲੀ ਨਾਲ ਹੋਵੇ। ਕਿਉਂਕਿ ਜਦੋਂ ਆ ਵੇਖੋ ਹੁਣ ਕਿੱਡਾ ਸੋਹਣਾ ਝੋਨਾ, ਗੱਲਾਂ ਭਰੇ ਹੋਈਆਂ ਪਈਆਂ, ਜੇ ਕਿਤੇ ਇਹਨੂੰ ਕੋਈ ਤੇਲਾ ਪੈ ਜੇ ਤਾਂ ਸਾਰਾ ਹੀ ਡਿੱਗ ਪੈਣਾ, ਕਿਤੇ ਕਤਰੀ ਸਾਰੀ ਖੂਹ 'ਚ ਪੈ ਜਾਣੀ ਆ, ਦਾਣਾ ਵੀ ਹਿਸਾਬ ਨਾਲ ਖਰਾਬ ਹੋ ਜਾਂਦਾ ਵਾ। ਤੇ ਜ਼ਰੂਰ ਤੇਲੇ ਦੀ ਸਪਰੇਅ ਲਾਸਟ ਦੇ ਵਿੱਚ ਮਿਕਸ ਆਉਂਦੀ ਆ ਤੇਲੇ ਵਾਲੀ, ਉਹ ਕਰਦੇ। ਇੱਕ ਜਿਹੜਾ ਮੁੱਢਾਂ ਨਾਲ ਤੇਲਾ ਪੈਂਦਾ ਤੇ ਇੱਕ ਕਾਲੇ ਤੇਲੇ ਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਹੈ ਜੀ।